ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ। ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਵਾਂ ਸਿੱਖਣਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ jai bhole nath ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਭੋਲੇਨਾਥ ਜੀ ਦੀ ਤੁਹਾਡੇ ਤੇ ਕਿਰਪਾ ਹੋ ਜਾਵੇ। ਅੱਜ ਅਸੀਂ ਤੁਹਾਨੂੰ ਨਮਕ ਦੇ ਉਪਾਅ ਬਾਰੇ ਦੱਸਣ ਜਾ ਰਹੇ ਹਾਂ ਜੀ, ਜਿਹੜੇ ਬਹੁਤ ਹੀ ਆਸਾਨ ਹਨ। ਜੇਕਰ ਤੁਸੀਂ ਵੀਰਵਾਰ ਦੇ ਦਿਨ 2-4 ਮਿੰਟ ਕੱਢ ਲੈਂਦੇ ਹੋ ਤੇ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਕਿ ਤੁਹਾਡੇ ਪਰਿਵਾਰ ਦੇ ਵਿੱਚ ਖੁਸ਼ਹਾਲੀ ਆਵੇਗੀ। ਤੁਸੀਂ ਜਿਹੜਾ ਵੀ ਕੰਮ ਕਰੋਗੇ ਤੁਹਾਨੂੰ ਉਹਦੇ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਦੋਸਤੋ, ਸਾਡੇ ਤੰਤਰ ਸ਼ਾਸਤਰ ਅਤੇ ਜੋਤਿਸ਼ ਸ਼ਾਸਤਰ ਦੇ ਵਿੱਚ ਨਮਕ ਨੂੰ ਬਹੁਤ ਹੀ ਕਾਰਗਰ ਦੱਸਿਆ ਗਿਆ ਹੈ। ਕਿਹਾ ਜਾਂਦਾ ਹੈ ਕਿ ਜੇਕਰ ਨਮਕ ਦਾ ਪ੍ਰਯੋਗ ਸਹੀ ਤਰੀਕੇ ਦੇ ਨਾਲ ਸਹੀ ਸਮੇਂ ਤੇ ਕਰ ਲਿਆ ਜਾਵੇ, ਸਹੀ ਦਿਨ ਕਰ ਲਿਆ ਜਾਵੇ ਤਾਂ ਇਹ ਕਦੇ ਵੀ ਖਾਲੀ ਨਹੀਂ ਜਾਂਦਾ। ਨਮਕ ਬਹੁਤ ਸਾਰੀਆਂ ਪੂਜਾ ਪਾਠ ਦੇ ਵਿੱਚ ਵੀ ਵਰਤਿਆ ਜਾਂਦਾ ਹੈ। ਬਹੁਤ ਸਾਰੀਆਂ ਪੂਜਾ ਪਾਠ ਦੇ ਵਿੱਚ ਜੇਕਰ ਨਮਕ ਦਾ ਪ੍ਰਯੋਗ ਨਾ ਕੀਤਾ ਜਾਵੇ ਤਾਂ ਉਹਨਾਂ ਪੂਜਾ ਪਾਠ ਨੂੰ ਪੂਰੀ ਤਰ੍ਹਾਂ ਸੰਪੂਰਨ ਨਹੀਂ ਮੰਨਿਆ ਜਾਂਦਾ। ਦੂਸਰੀ ਤਰਫ ਉਪਾਅ ਵਿੱਚ ਵੀ ਨਮਕ ਨੂੰ ਬਹੁਤ ਕਾਰਗਰ ਸਮਝਿਆ ਗਿਆ ਹੈ। ਕਿਹਾ ਜਾਂਦਾ ਹੈ ਕਿ ਨਮਕ ਦਾ ਪ੍ਰਯੋਗ ਕਿਸੇ ਵੀ ਮਨੁੱਖ ਦੀ ਬੰਦ ਕਿਸਮਤ ਦਾ ਦਰਵਾਜ਼ਾ ਤੁਰੰਤ ਖੋਲ੍ਹ ਸਕਦਾ ਹੈ। ਬਸ ਇਸ ਦੀ ਇਹ ਵਿਧੀ ਹੁੰਦੀ ਹੈ ਕਿ ਜੇਕਰ ਤੁਸੀਂ ਇਸ ਨੂੰ ਸਹੀ ਸਮੇਂ ਤੇ ਪ੍ਰਯੋਗ ਕਰਨਾ ਹੁੰਦਾ ਹੈ, ਮੰਨ ਕੇ ਚੱਲੋ ਕਿ ਤੁਹਾਡੇ ਜੀਵਨ ਦੇ ਵਿੱਚ ਕੋਈ ਐਸੀ ਪਰੇਸ਼ਾਨੀ ਹੈ, ਐਸੀ ਮੁਸੀਬਤ ਹੈ, ਹਰ ਤਰ੍ਹਾਂ ਦੇ ਦੁੱਖ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ ਤੇ ਤੁਹਾਡੇ ਜੀਵਨ ਦੇ ਵਿੱਚ ਨਮਕ ਦੇ ਪ੍ਰਯੋਗ ਦੇ ਨਾਲ ਸੁੱਖ ਸੰਪਤੀ ਆ ਜਾਵੇਗੀ। ਅਸੀਂ ਤੁਹਾਨੂੰ ਉਹ ਉਪਾਅ ਦੱਸਣ ਵਾਲੇ ਹਾਂ ਜਿਸ ਉਪਾਅ ਦੇ ਬਾਰੇ ਵਿੱਚ ਧਰਮ ਸ਼ਾਸਤਰ ਅਤੇ ਤੰਤਰ ਸ਼ਾਸਤਰ ਅਤੇ ਕਈ ਕਿਤਾਬਾਂ ਦੇ ਵਿੱਚ ਵੀ ਲਿਖਿਆ ਹੋਇਆ ਹੈ। ਦੋਸਤੋ, ਯਕੀਨ ਮੰਨੋ ਇਹ ਪ੍ਰਯੋਗ ਪਰ ਇਹ ਆਸਾਨ ਜਿਹੇ ਪ੍ਰਯੋਗ ਹਨ ਜਿਨ੍ਹਾਂ ਨੂੰ ਤੁਸੀਂ ਜੇਕਰ ਕਰਦੇ ਹੋ ਤੇ ਮੰਨ ਕੇ ਚੱਲੋ ਕਿ ਤੁਸੀਂ ਜੀਵਨ ਵਿੱਚ ਕਿਸੇ ਵੀ ਪਰੇਸ਼ਾਨੀ ਦੇ ਵਿੱਚ ਜੇਕਰ ਫਸੇ ਹੋ, ਇਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਪਰੇਸ਼ਾਨੀ ਹੈ ਜਿਸ ਨਾਲ ਹੁਣ ਤੱਕ ਤੁਸੀਂ ਟੁੱਟ ਚੁੱਕੇ ਸੀ, ਹਰ ਪਾਸਿਓਂ ਤੁਹਾਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਤੁਹਾਨੂੰ ਸਾਰੀਆਂ ਹੀ ਮੁਸੀਬਤਾਂ ਤੋਂ ਛੁਟਕਾਰਾ ਮਿਲ ਜਾਵੇਗਾ। ਤੁਸੀਂ ਆਪਣੇ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਕਰ ਸਕਦੇ ਹੋ। ਜੇਕਰ ਤੁਹਾਡੇ ਜੀਵਨ ਵਿੱਚ ਧਨ ਆਉਣਾ ਬੰਦ ਹੋ ਗਿਆ ਹੈ ਤਾਂ ਤੁਸੀਂ ਨਮਕ ਦਾ ਪ੍ਰਯੋਗ ਕਰੋ, ਜੋ ਤੁਹਾਡੇ ਧਰਮ ਸ਼ਾਸਤਰ ਦੇ ਵਿੱਚ ਲਿਖਿਆ ਹੋਇਆ ਹੈ। ਚੌਹਾਂ ਪਾਸਿਆਂ ਤੋਂ ਤੁਹਾਡੇ ਕੋਲ ਧਨ ਖਿੱਚਿਆ ਆਵੇਗਾ। ਜੇਕਰ ਤੁਹਾਡੀ ਜੌਬ ਨਹੀਂ ਲੱਗ ਰਹੀ ਅਤੇ ਤੁਹਾਨੂੰ ਜੌਬ ਜ਼ਰੂਰ ਮਿਲ ਜਾਵੇਗੀ। ਇਸੇ ਤਰ੍ਹਾਂ ਤੁਹਾਡਾ ਬੰਦ ਹੋਇਆ ਵਪਾਰ ਵੀ ਚੱਲ ਪਵੇਗਾ ਤੇ ਤੁਹਾਡੀ ਜੋ ਵੀ ਮਨੋਕਾਮਨਾ ਹੈ ਉਹ ਤੁਹਾਡੀ ਨਮਕ ਦੇ ਪ੍ਰਯੋਗ ਦੇ ਨਾਲ ਪੂਰੀ ਹੋ ਜਾਵੇਗੀ। ਬਸ ਤੁਸੀਂ ਇਸ ਨਮਕ ਦੇ ਪ੍ਰਯੋਗ ਨੂੰ ਵੀਰਵਾਰ ਦੇ ਦਿਨ 2-4 ਮਿੰਟ ਕੱਢ ਕੇ ਜ਼ਰੂਰ ਕਰਨਾ ਹੈ।
ਜੇਕਰ ਤੁਸੀਂ ਚਾਹੁੰਦੇ ਹੋ ਕਿ ਭੋਲੇਨਾਥ ਦੀ ਕਿਰਪਾ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਬਣੀ ਰਹੇ, ਤਾਂ ਸੱਚੀ ਸ਼ਰਧਾ ਵਿਸ਼ਵਾਸ ਦੇ ਨਾਲ ਇਸ ਵੀਡੀਓ ਨੂੰ ਲਾਈਕ ਅਤੇ ਕਮੈਂਟ ਬਾਕਸ ਦੇ ਵਿੱਚ ਜੈ ਸ਼ਨੀਦੇਵ ਲਿਖ ਦੇਣਾ ਜੀ। ਤੇ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਬਹੁਤ ਹੀ ਆਸਾਨ ਹਨ। ਨਮਕ ਦਾ ਪ੍ਰਯੋਗ ਜੇਕਰ ਗਲਤ ਕੀਤਾ ਜਾਵੇ ਤਾਂ ਇਸ ਦਾ ਸਾਨੂੰ ਦੁਸ਼ਟ ਪ੍ਰਭਾਵ ਵੀ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਤੰਤਰ ਸ਼ਾਸਤਰ ਦੇ ਵਿੱਚ ਇਹ ਗੱਲ ਸਾਫ਼ ਕਹੀ ਗਈ ਹੈ ਕਿ ਨਮਕ ਦਾ ਪ੍ਰਯੋਗ ਬਹੁਤ ਹੀ ਸੋਚ ਸਮਝ ਕੇ ਕਰਨਾ ਚਾਹੀਦਾ ਹੈ, ਕਿਉਂਕਿ ਇਸ ਦਾ ਲਾਭ ਤੁਰੰਤ ਮਿਲ ਸਕਦਾ ਹੈ, ਪਰ ਨਮਕ ਦੇ ਪ੍ਰਯੋਗ ਤੋਂ ਗਲਤ ਕਰਨ ਤੇ ਦੋਸਤੋ ਤੁਹਾਡੇ ਤੇ ਬਹੁਤ ਹੀ ਮਾੜਾ ਪ੍ਰਭਾਵ ਪਵੇਗਾ। ਇੱਕ ਗੱਲ ਹੋਰ ਵੀ ਸਮਝ ਲਵੋ, ਜਿਵੇਂ ਭਗਵਾਨ ਗਣੇਸ਼ ਹੋ ਗਏ, ਵਿਸ਼ਨੂੰ ਜੀ, ਦੁਰਗਾ ਮਾਤਾ ਜੀ ਤੇ ਭੋਲੇਨਾਥ ਜੀ, ਉਹਨਾਂ ਦੀ ਪੂਜਾ ਦੇ ਵਿੱਚ ਨਮਕ ਦਾ ਪ੍ਰਯੋਗ ਜ਼ਰੂਰ ਕੀਤਾ ਜਾਂਦਾ ਹੈ। ਦੂਜੀ ਤਰਫ ਕਿਹਾ ਜਾਂਦਾ ਹੈ ਕਿ ਨਮਕ ਦੇ ਗਲਤ ਪ੍ਰਯੋਗ ਦੇ ਨਾਲ ਦੇਵੀ ਦੇਵਤੇ ਵੀ ਨਾਰਾਜ਼ ਹੋ ਜਾਂਦੇ ਹਨ। ਇੱਕ ਗੱਲ ਸੱਚ ਮੰਨ ਲਵੋ, ਜਦੋਂ ਤੁਸੀਂ ਕਿਸੇ ਪੰਡਤ ਦੇ ਕੋਲ ਜਾਂਦੇ ਹੋ, ਉਸ ਕੋਲ ਪੂਜਾ ਪਾਠ ਕਰਵਾਉਂਦੇ ਹੋ, ਤਾਂ ਉਸ ਦਾ ਲਾਭ ਤੁਹਾਨੂੰ ਰੁਕ ਰੁਕ ਕੇ ਮਿਲਦਾ ਹੈ। ਪਰ ਕਿਸੇ ਪੂਜਾ ਪਾਠ ਨੂੰ ਜੇ ਤੁਸੀਂ ਖੁਦ ਕਰਦੇ ਹੋ, ਉਸ ਪੂਜਾ ਪਾਠ ਨੂੰ ਜੇਕਰ ਤੁਸੀਂ ਖੁਦ ਸਿੱਧ ਕਰ ਦਿੰਦੇ ਤਾਂ ਉਸ ਦਾ ਲਾਭ ਤੁਹਾਨੂੰ ਤੁਰੰਤ ਹੀ ਮਿਲ ਜਾਵੇਗਾ। ਦੋਸਤੋ, ਨਮਕ ਦਾ ਪ੍ਰਯੋਗ ਬੜੀ ਹੀ ਆਸਾਨੀ ਦੇ ਨਾਲ ਕੀਤਾ ਜਾ ਸਕਦਾ ਹੈ, ਪਰ ਇਸ ਨੂੰ ਸਹੀ ਮਹੂਰਤ ਤੇ ਹੀ ਪ੍ਰਯੋਗ ਕਰਨਾ ਹੋਵੇਗਾ। ਤੇ ਜੇਕਰ ਇੱਕ ਵਾਰ ਤੁਸੀਂ ਇਸ ਨੂੰ ਕਰਦੇ ਹੋ ਤਾਂ ਇਹਨਾਂ ਉਪਾਵਾਂ ਨੂੰ ਕਰਨ ਤੋਂ ਬਾਅਦ ਤੁਸੀਂ ਪਿੱਛੇ ਨਾ ਆ ਜਾਣਾ। ਆਪਣੇ ਪਰਿਵਾਰ ਦੇ ਭਲੇ ਲਈ ਇਸ ਵੀਡੀਓ ਨੂੰ ਅੰਤ ਤੱਕ ਵੇਖੋ। ਸਭ ਤੋਂ ਪਹਿਲਾਂ ਪ੍ਰਯੋਗ ਹੈ ਦੁਸ਼ਮਣੀ ਤੋਂ ਮੁਕਤੀ ਪਾਉਣਾ। ਤੁਸੀਂ ਵੀ ਜਾਣਦੇ ਹੋ ਕਿ ਆਪਣਾ ਸਮਾਜ ਇੱਕ ਇਹੋ ਜਿਹਾ ਸਮਾਜ ਹੈ, ਜੇ ਤੁਸੀਂ ਵਧੀਆ ਜੀਵਨ ਜੀ ਰਹੇ ਹੋ ਤਾਂ ਤੁਹਾਡੇ ਰਿਸ਼ਤੇਦਾਰ ਗੁਆਂਢੀ ਤੁਹਾਡੇ ਤੋਂ ਸੜਦੇ ਹਨ ਤੇ ਤੁਹਾਡੇ ਖਿਲਾਫ ਗੱਲਾਂ ਬਣਾਉਂਦੇ ਹਨ। ਇਹ ਚਾਹੁੰਦੇ ਹਨ ਕਿ ਕਿਸੇ ਤਰ੍ਹਾਂ ਤੁਹਾਨੂੰ ਨੁਕਸਾਨ ਪਹੁੰਚਾਇਆ ਜਾਵੇ। ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ। 5 ਵੀਰਵਾਰ ਕਿਸੇ ਵੀ ਸ਼ਿਵ ਮੰਦਿਰ ਵਿੱਚ ਜਾਣਾ ਹੈ। ਜਾਣ ਤੋਂ ਬਾਅਦ ਤੁਹਾਨੂੰ ਉੱਥੇ ਇੱਕ ਦੀਵਾ ਜਗਾਉਣਾ ਹੈ, ਸਰ੍ਹੋਂ ਦੇ ਤੇਲ ਦਾ ਦੀਵਾ ਜਗਾਉਣਾ ਹੈ। ਤੁਸੀਂ ਉਹਦੇ ਵਿੱਚ ਨਮਕ ਪਾ ਦੇਣਾ ਹੈ। ਤੁਸੀਂ ਇਹ 5 ਵੀਰਵਾਰ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਭਗਵਾਨ ਭੋਲੇਨਾਥ ਦੀ ਤੁਹਾਨੂੰ ਕਿਰਪਾ ਹਾਸਿਲ ਹੋ ਜਾਵੇਗੀ ਤੇ ਜੋ ਵੀ ਦੁਸ਼ਮਣ ਤੁਹਾਡੇ ਪਿੱਛੇ ਪਿਆ ਹੋਇਆ ਸੀ ਉਹ ਕੁਝ ਵੀ ਤੁਹਾਡਾ ਨਹੀਂ ਵਿਗਾੜ ਸਕੇਗਾ, ਕਿਉਂਕਿ ਜਿਸ ਮਨੁੱਖ ਨੂੰ ਵਿਸ਼ਨੂੰ ਜੀ ਦਾ ਆਸ਼ੀਰਵਾਦ ਮਿਲ ਜਾਂਦਾ ਹੈ, ਉਸ ਮਨੁੱਖ ਦੇ ਲੱਖਾਂ ਦੁਸ਼ਮਣ ਜੇਕਰ ਹੋਣ ਤੇ ਉਸ ਦਾ ਕੁਝ ਵੀ ਨਹੀਂ ਵਿਗਾੜ ਸਕਦੇ। ਦੂਸਰਾ ਪ੍ਰਯੋਗ ਹੈ ਘਰ ਵਿੱਚ ਨੈਗੇਟਿਵ ਸ਼ਕਤੀਆਂ ਨੂੰ ਖਤਮ ਕਰਨ ਦਾ। ਜਿਹੜਾ ਪ੍ਰਯੋਗ ਦੱਸਣ ਜਾ ਰਹੇ ਹਾਂ, ਬੜੇ ਹੀ ਧਿਆਨ ਦੇ ਨਾਲ ਸੁਣਨਾ। ਜੇ ਤੁਹਾਡੇ ਘਰ ਦੇ ਵਿੱਚ ਨੈਗੇਟਿਵ ਸ਼ਕਤੀਆਂ ਵਾਲਾ ਜਾਦੂ ਹੈ, ਕਿਸੇ ਨੇ ਤੁਹਾਡੇ ਤੇ ਕੁਝ ਕਰਵਾ ਦਿੱਤਾ ਹੈ, ਤੁਸੀਂ ਇਸ ਚੀਜ਼ ਨੂੰ ਜੇਕਰ ਪਰੇਸ਼ਾਨ ਹੋ, ਤੁਸੀਂ ਚਾਹੁੰਦੇ ਹੋ ਤੁਹਾਨੂੰ ਇਸ ਤੋਂ ਮੁਕਤੀ ਮਿਲ ਜਾਵੇ, ਤਾਂ ਦੋਸਤੋ ਕਿਸੇ ਪੰਡਿਤ ਕੋਲ ਜਾਣ ਦੀ ਕੋਈ ਲੋੜ ਨਹੀਂ ਹੈ। ਇਹ ਪ੍ਰਯੋਗ ਤੁਸੀਂ ਖੁਦ ਹੀ ਕਰ ਲਓ।
ਵੀਰਵਾਰ ਦੀ ਸ਼ਾਮ ਨੂੰ ਤੁਹਾਨੂੰ ਕੀ ਲੈਣਾ ਚਾਹੀਦਾ ਹੈ? ਸਭ ਤੋਂ ਪਹਿਲਾਂ ਮਿੱਟੀ ਜਾਂ ਪਿੱਤਲ ਦਾ ਕੋਈ ਬਰਤਨ ਲੈ ਲਵੋ। 5 ਕਪੂਰ ਤੇ 5 ਇਲਾਚੀਆਂ ਨੂੰ ਮਿਲਾ ਕੇ ਜਲਾਉਣਾ ਹੈ, ਜਿਸ ਦਾ ਧੂੰਆਂ ਘਰ ਵਿੱਚ ਖਿਲਾਰਨਾ ਹੈ। 5 5 ਕਪੂਰ ਤੇ 5 ਇਲਾਚੀਆਂ ਦੀ ਪੂਰੀ ਰਾਖ ਜਿੰਨਾ ਚਿਰ ਨਾ ਬਣ ਜਾਵੇ, ਫਿਰ ਇਸ ਰਾਖ ਨੂੰ ਤੁਸੀਂ ਡੱਬੇ ਵਿੱਚ ਰੱਖ ਲੈਣਾ ਹੈ। ਤੁਸੀਂ ਹਰ ਰੋਜ਼ ਥੋੜ੍ਹੀ ਥੋੜ੍ਹੀ ਰਾਖ ਲੈਣੀ ਹੈ ਤੇ ਇਸ ਨੂੰ ਲੋਟੇ ਦੇ ਵਿੱਚ ਪਾ ਕੇ ਇਸ ਦਾ ਛੱਟਾ ਮੁੱਖ ਦਰਵਾਜ਼ੇ ਤੇ ਦੇਣਾ ਹੈ। ਜੇਕਰ ਤੁਸੀਂ ਇਹ ਕਰ ਦਿੱਤਾ, ਤੁਹਾਡੇ ਘਰ ਜੋ ਵੀ ਨੈਗੇਟਿਵ ਸ਼ਕਤੀ ਹੈ ਉਹ ਖਤਮ ਹੋ ਜਾਵੇਗੀ। ਸ਼ਿਵਜੀ ਮਹਾਰਾਜ ਜੀ ਦਾ ਆਸ਼ੀਰਵਾਦ ਤੁਹਾਨੂੰ ਮਿਲ ਜਾਵੇਗਾ। ਤੀਸਰਾ ਉਪਾਅ ਹੈ ਜੀ, ਜਿਸ ਨਾਲ ਹਰ ਰੋਗ ਦਾ ਛੁਟਕਾਰਾ ਮਿਲੇਗਾ ਤੁਹਾਨੂੰ। ਮੰਨ ਲਵੋ ਤੁਹਾਨੂੰ ਕਿਸੇ ਬਿਮਾਰੀ ਨੇ ਘੇਰ ਲਿਆ ਹੈ, ਜ਼ਿਆਦਾ ਤੋਂ ਜ਼ਿਆਦਾ ਤੁਸੀਂ ਇਲਾਜ ਕਰਵਾ ਕਰਵਾ ਕੇ ਥੱਕ ਚੁੱਕੇ ਹੋ, ਇਸ ਤੋਂ ਵੀ ਉਪਰੰਤ ਉਹ ਠੀਕ ਨਹੀਂ ਹੋ ਰਿਹਾ, ਤੁਸੀਂ ਬਹੁਤ ਹੀ ਪਰੇਸ਼ਾਨ ਹੋ ਚੁੱਕੇ ਹੋ, ਦਿੱਕਤਾਂ ਬਹੁਤ ਹੀ ਖੜੀਆਂ ਹੋ ਗਈਆਂ ਨੇ, ਤਾਂ ਤੁਹਾਡੀ ਮਦਦ ਵੀ ਕੋਈ ਨਹੀਂ ਕਰ ਰਿਹਾ। ਜੇ ਤੁਹਾਨੂੰ ਕਿਸੇ ਦੀ ਮਦਦ ਚਾਹੀਦੀ ਹੈ, ਉਹ ਹਨ ਜੀ ਭੋਲੇਨਾਥ ਜੀ। ਜੇਕਰ ਤੁਸੀਂ ਇਹ ਉਪਾਅ ਕਰ ਲਿਆ ਜਿਹੜਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਤਾਂ ਤੁਹਾਨੂੰ ਭੋਲੇਨਾਥ ਜੀ ਦਾ ਆਸ਼ੀਰਵਾਦ ਜ਼ਰੂਰ ਮਿਲੇਗਾ। ਪਰ ਪ੍ਰਯੋਗ ਕਰਨ ਦੇ ਲਈ ਤੁਹਾਨੂੰ 5 ਹਫ਼ਤੇ ਲਗਾਤਾਰ ਵੀਰਵਾਰ ਕਿਸੇ ਸ਼ਿਵ ਮੰਦਿਰ ਵਿੱਚ ਜਾਣਾ ਪਵੇਗਾ। 5 ਹਫ਼ਤੇ ਤੱਕ ਤੁਸੀਂ ਦਸਮਿਕ ਭੋਜਨ ਨਹੀਂ ਕਰਨਾ, ਮਤਲਬ ਕਿ ਸ਼ਰਾਬ, ਸਿਗਰਟ ਆਦਿ ਦਾ ਸੇਵਨ ਨਹੀਂ ਕਰਨਾ। ਪੂਜਾ ਨੂੰ ਇਸ ਤਰੀਕੇ ਨਾਲ ਸੰਪੂਰਨ ਮੰਨਿਆ ਜਾਂਦਾ ਹੈ। ਇਸ ਨਾਲ ਉਸ ਦਾ ਸਰੀਰ ਸਵਸਥ ਹੋ ਜਾਵੇਗਾ, ਉਸ ਨੂੰ ਰੋਗਾਂ ਤੋਂ ਮੁਕਤੀ ਮਿਲ ਜਾਵੇ, ਉਸ ਦੇ ਸਰੀਰ ਦੀ ਹਰ ਤਰ੍ਹਾਂ ਦੀ ਪਰੇਸ਼ਾਨੀ ਖਤਮ ਹੋ ਜਾਵੇਗੀ। ਤਾਂ ਸਾਨੂੰ ਕੀ ਕਰਨਾ ਹੈ? ਹਰ ਵੀਰਵਾਰ ਤੁਸੀਂ ਨਹਾਉਣਾ ਹੈ। ਨਹਾਉਣ ਤੋਂ ਬਾਅਦ 2 ਪੈਕਟ ਨਮਕ ਦੇ ਲੈਣੇ ਨੇ, ਕਿਸੇ ਵੀ ਸ਼ਿਵ ਮੰਦਿਰ ਵਿੱਚ ਜਾਣਾ ਹੈ ਤੇ ਇਸ ਦੇ 2 ਜੋ ਨਮਕ ਦੇ ਪੈਕਟ ਤੁਸੀਂ ਲਏ ਨੇ, ਸ਼ਿਵ ਮੰਦਿਰ ਦੇ ਉੱਤਰ ਦਿਸ਼ਾ ਵੱਲ ਖੜੇ ਹੋ ਕੇ ਚੜ੍ਹਾ ਦੇਣਾ ਹੈ ਤੇ ਉੱਥੇ ਓਮ ਨਮः ਸ਼ਿਵਾਏ ਜੀ ਦਾ ਜਾਪ 108 ਵਾਰ ਕਰਨਾ ਹੈ, ਕਿਉਂਕਿ 108 ਨੰਬਰ ਭਗਵਾਨ ਦਾ ਪਿਆਰਾ ਨੰਬਰ ਹੈ। ਜੇ ਇਹਨਾਂ ਨੂੰ ਤੁਸੀਂ ਕਰ ਲਿਆ ਤਾਂ ਮੰਨ ਕੇ ਚੱਲੋ ਕਿ ਭੋਲੇਨਾਥ ਦੀ ਕਿਰਪਾ ਤੁਹਾਨੂੰ ਮਿਲ ਜਾਵੇਗੀ, ਤੁਸੀਂ ਰੋਗਾਂ ਤੋਂ ਮੁਕਤ ਹੋ ਜਾਓਗੇ, ਤੁਸੀਂ ਆਪਣੀ ਪਰੇਸ਼ਾਨੀ ਤੋਂ ਮੁਕਤ ਹੋ ਜਾਓਗੇ। ਦੋਸਤੋ, ਕਮੈਂਟ ਬਾਕਸ ਦੇ ਵਿੱਚ ਲਿਖ ਦਿਓ ਹਰ ਹਰ ਮਹਾਦੇਵ ਤੇ ਵੀਡੀਓ ਨੂੰ ਲਾਈਕ ਕਰ ਦਿਓ। ਹੁਣ ਮੰਨ ਲਵੋ ਤੁਹਾਡਾ ਪਹਿਲਾ ਵਪਾਰ ਚੱਲ ਰਿਹਾ ਸੀ ਤੇ ਫਿਰ ਅਚਾਨਕ ਠੱਪ ਹੋ ਗਿਆ, ਤੁਸੀਂ ਇਸ ਚੀਜ਼ ਤੋਂ ਪਰੇਸ਼ਾਨ ਹੋ, ਤਾਂ ਇਸ ਵਿੱਚ ਇੱਕ ਬਹੁਤ ਹੀ ਆਸਾਨ ਜਿਹਾ ਪ੍ਰਯੋਗ ਦੱਸਿਆ ਗਿਆ ਹੈ। ਇੱਕ ਗੱਲ ਦਾ ਧਿਆਨ ਰਹੇ, ਜੋ ਵਪਾਰ ਵਿੱਚ ਸਾਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ, ਕਿਸੇ ਦੇਵਤੇ ਦੀ ਲੋੜ ਪੈਂਦੀ ਹੈ, ਉਹ ਹਨ ਜੀ ਭਗਵਾਨ ਗਣੇਸ਼ ਜੀ। ਭਗਵਾਨ ਗਣੇਸ਼ ਜੀ ਦਾ ਆਸ਼ੀਰਵਾਦ ਤੁਹਾਨੂੰ ਮਿਲ ਜਾਵੇ ਤਾਂ ਤੁਹਾਡੇ ਜੀਵਨ ਵਿੱਚ ਤੁਹਾਡਾ ਵਪਾਰ ਬਹੁਤ ਹੀ ਵਧੀਆ ਚੱਲੇਗਾ।
ਕਰਨਾ ਕੀ ਹੈ ਜੀ? ਬੁੱਧਵਾਰ ਵਾਲੇ ਦਿਨ ਗਣੇਸ਼ ਜੀ ਦੇ ਮੰਦਿਰ ਜਾਣਾ ਹੈ। ਭਗਵਾਨ ਗਣੇਸ਼ ਜੀ ਦੇ ਅੱਗੇ ਤੁਸੀਂ ਗਾਂ ਦੇ ਦੁੱਧ ਦੇ ਬਣੇ ਘਿਓ ਦਾ ਦੀਵਾ ਜਗਾਉਣਾ ਹੈ। ਤੁਸੀਂ ਕਿਸੇ ਵੀ ਬੁੱਧਵਾਰ ਨੂੰ ਇਹ ਉਪਾਅ ਕਰ ਸਕਦੇ ਹੋ। ਤੁਹਾਨੂੰ ਇੱਕ ਲਾਲ ਪੋਟਲੀ ਲੈਣੀ ਹੈ। ਇਸ ਦਿਨ ਤੁਸੀਂ 21 ਨਮਕ ਲੈਣੇ ਹਨ, 11 ਕਪੂਰ ਲੈ ਕੇ ਜਾਣਾ ਹੈ ਤੇ ਇਹਨਾਂ ਨੂੰ ਗਣੇਸ਼ ਜੀ ਦੇ ਖੱਬੇ ਪੈਰ ਨੂੰ ਛੁਹਾਉਣਾ ਹੈ। ਖੱਬੇ ਪੈਰ ਨੂੰ ਛੁਹਾਉਣ ਤੋਂ ਬਾਅਦ ਪੋਟਲੀ ਨੂੰ ਲੈ ਕੇ ਘਰ ਆ ਜਾਣਾ ਹੈ ਜਾਂ ਆਪਣੀ ਦੁਕਾਨ ਦੇ ਕਿਸੇ ਬਰਤਨ ਦੇ ਵਿੱਚ ਜਾਂ ਪਿੱਤਲ ਦੇ ਬਰਤਨ ਦੇ ਵਿੱਚ ਇਸ ਨੂੰ ਜਲਾਉਣਾ ਹੈ। ਇਸ ਦਾ ਪੂਰਾ ਧੂੰਆਂ ਦੁਕਾਨ ਦੇ ਵਿੱਚ ਦਿਖਾਉਣਾ ਹੈ। ਇਸ ਨਾਲ ਜੋ ਵੀ ਤੁਹਾਡੀ ਦੁਕਾਨ ਨੂੰ ਨਜ਼ਰ ਲੱਗੀ ਹੋਈ ਸੀ, ਉਹ ਸਹੀ ਹੋ ਜਾਵੇਗੀ। ਇਸੇ ਹੀ ਤਰ੍ਹਾਂ ਤੁਹਾਨੂੰ ਲਗਾਤਾਰ 14 ਦਿਨ, 2 ਹਫ਼ਤੇ ਲਗਾਤਾਰ ਗੰਗਾ ਜਲ ਦੇ ਨਾਲ ਆਪਣੀ ਦੁਕਾਨ ਦੇ ਪ੍ਰਵੇਸ਼ ਦਰਵਾਜ਼ੇ ਤੇ ਛਿੱਟਾਂ ਮਾਰਨ ਨਾਲ ਗਣੇਸ਼ ਜੀ ਦੀ ਕਿਰਪਾ ਦੇ ਨਾਲ ਤੁਹਾਡਾ ਠੱਪ ਹੋਇਆ ਵਪਾਰ ਵੀ ਚੱਲ ਪਵੇਗਾ। ਤੁਸੀਂ ਬਹੁਤ ਹੀ ਉੱਨਤੀ ਕਰੋਗੇ। ਦੋਸਤੋ, ਉਮੀਦ ਹੈ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਅਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਤੁਹਾਡੇ ਲਈ ਕੋਈ ਨਵਾਂ ਉਪਾਅ ਲੈ ਕੇ, ਕੋਈ ਨਵੀਂ ਜਾਣਕਾਰੀ ਲੈ ਕੇ। ਧੰਨਵਾਦ ਜੀ।